ਦਿੱਲੀ ਦੇ ਵਿੱਚ ਜਲ ਸੰਕਟ ਬਰਕਰਾਰ ਹੈ। ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਤੇ ਦਿੱਲੀ ਸਰਕਾਰ ਨੂੰ ਝਾੜ ਪਈ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਤੁਸੀਂ ਕੀ ਕਾਰਵਾਈ ਕੀਤੀ ਹੈ ਟੈਂਕਰ ਮਾਫੀਆ ਦੇ ਖਿਲਾਫ, ਉਹਦੀ ਸਾਨੂੰ ਜਲਦੀ ਰਿਪੋਰਟ ਸੌਂਪੋ।
ਲਗਾਤਾਰਤਾ ਦੇ ਵਿੱਚ ਇਹਨੂੰ ਬਹੁਤ ਗੰਭੀਰਤਾ ਦੇ ਨਾਲ ਲਿਆ।
ਜੀ।
ਅੱਜ ਵੀ ਤਰੀਕ ਸੀ, ਕੱਲ ਫੇਰ ਇਹਦੀ ਤਰੀਕ ਪਾ ਦਿੱਤੀ ਹੈ। ਅਰਵਿੰਦ ਕੇਜਰੀਵਾਲ ਇਹ ਕਹਿੰਦਾ ਕਿ ਮੈਂ ਤਾਂ ਪਤਾ ਨਹੀਂ ਕਿਹੜਾ ਦਿੱਲੀ ਨੂੰ ਹਵਾ ਮਹਿਲ ਬਣਾਤਾ, ਉੱਥੇ ਸਾਰੀਆਂ ਸਹੂਲਤਾਂ ਦਾ ਕੋਈ ਅੰਤ ਹੀ ਨਹੀਂ ਤੇ ਦਿੱਲੀ ਦੇ ਲੋਕ ਤਰਾਹ ਤਰਾਹ ਕਰਦੇ ਆ।
ਜੀ।
ਮੈਨੂੰ ਦਿੱਲੀ ਦੇ ਲੋਕਾਂ ਦਾ ਬੜਾ ਫਿਕਰ ਆ, ਮੈਨੂੰ ਪਾਣੀ ਬਾਰੇ ਦੱਸੋ। ਇਹ ਪਾਣੀ ਦਾ ਸੰਕਟ ਇੱਕਦਮ ਪੈਦਾ ਹੋ ਗਿਆ ਕਿ ਤੇਰੇ ਜੇਲ੍ਹ 'ਚ ਜਾਣ ਦੇ ਨਾਲ ਸਾਰੇ ਨਲਕੇ ਤੇ ਟਿਊਬਵੈੱਲ ਪਾਣੀ ਨੂੰ ਛੱਡ ਗਏ?
ਕਾਂਗਰਸ 30 ਐਮਐਲਏ ਇਕੱਠੇ ਕਰਕੇ ਵਿਖਾ ਦੇਵੇ ਤੇ ਜੇਜੇਪੀ 10 ਐਮਐਲਏ ਇਕੱਠੇ ਕਰਕੇ ਵਿਖਾ ਦੇ, ਅਸੀਂ ਫਿਰ ਮੰਨਾਂਗੇ ਕਿ ਹਰਿਆਣਾ ਦੇ ਵਿੱਚ ਜਿਹੜੀ ਭਾਜਪਾ ਸਰਕਾਰ ਹੈ ਉਹ ਘੱਟ ਗਿਣਤੀ 'ਚ ਹੈ।
ਦੇਖੋ, ਜਿਹੜੀ ਉੱਥੇ ਚੋਣਾਂ ਨੇ ਉਹ ਅਕਤੂਬਰ ਜਾਂ ਨਵੰਬਰ ਦੇ ਮਹੀਨੇ ਦੇ ਵਿੱਚ ਡਿਊ ਨੇ। ਚੋਣ ਕਮਿਸ਼ਨ ਤੇ ਨਿਰਭਰ ਕਰਦਾ ਉਹਨੇ ਕਦੋਂ ਕਰਾਉਣਾ। ਉਹ ਕਹਿੰਦੇ ਆ ਕਿ ਤੁਹਾਡੇ ਕੋਲੇ 30 ਐਮਐਲਏ ਹੈ, ਇਕੱਠੇ ਕਰਕੇ ਦਿਖਾਇਓ। ਜਨ ਨਾਇਕ ਨੂੰ ਕਹਿੰਦੇ ਵੀ ਤੁਹਾਡੇ ਕੋਲ 10 ਨੇ, 2 ਇਕੱਠੇ ਕਰ ਦਿਓ।
ਜੀ।
ਇਹਦਾ ਮਤਲਬ ਇਹਨਾਂ ਤੇ ਕੋਈ ਆਪਰੇਸ਼ਨ ਲੋਟਸ ਤਾਂ ਨਹੀਂ ਚਲਾਉਣਾ। ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਕਿਹਦੇ ਨਾਲ ਕੀ ਹੋਣਾ ਹੈ।
ਜੀ।
ਹੁਣ ਤੱਕ ਇਹ ਆਮ ਆਦਮੀ ਪਾਰਟੀ ਨਾਲ ਮਿਲ ਕੇ ਲੜੇ ਸੀਗੇ ਕਾਂਗਰਸ ਪਾਰਟੀ ਵਾਲੇ, ਹੁਣ ਹੁੱਡਾ ਸਾਹਿਬ ਨੇ ਕਹਿਤਾ ਅਸੀਂ ਤਾਂ ਇਕੱਲੇ ਲੜਾਂਗੇ।
ਤੇ ਹੁਣ ਕੱਲ ਨੂੰ ਕੋਰ ਕਮੇਟੀ ਦੀ ਮੀਟਿੰਗ ਹੈ। ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਦੇ ਉੱਤੇ ਵਿਚਾਰ ਚਰਚਾ ਕਰਨੀ ਹੈ ਤੇ ਇਹ ਜਿਹੜੀ ਮੀਟਿੰਗ ਹੋਣੀ ਹੈ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਗਵਾਈ ਦੇ ਵਿੱਚ ਹੀ ਕੀਤੀ ਜਾਵੇਗੀ।
ਆਮ ਤੌਰ ਤੇ ਪਾਰਟੀਆਂ ਤੁਰੰਤ ਪੱਧਰ ਦੇ ਉੱਤੇ ਸਮੀਖਿਆ ਵਾਸਤੇ ਮੀਟਿੰਗਾਂ ਸੱਦਦੀਆਂ ਨੇ।
ਜੀ ਬਿਲਕੁਲ।
ਜਿਹੜੀ ਸਭ ਤੋਂ ਵੱਡੀ, ਜਿਹਦਾ ਸਭ ਤੋਂ ਵਧੀਆ ਇਤਿਹਾਸ, ਲਹੂ ਭਿੱਜਾ ਇਤਿਹਾਸ ਹੈ, ਉਹਦੀ ਹਾਲਤ ਇਹ ਹੋ ਜਾਵੇ ਤਾਂ ਫਿਰ ਜਿਹਦੇ ਕਰਕੇ ਹੋਈ ਹੈ ਉਹਨੂੰ ਕੁਝ ਨਾ ਕੁਝ ਕਦਮ ਆਪਣਾ ਉਠਾ ਲੈਣਾ ਚਾਹੀਦਾ ਹੈ।
ਜੀ। ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਇਸ ਪ੍ਰੋਗਰਾਮ ਦੇ ਵਿੱਚ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣਾ ਹੀ ਸਾਡਾ ਮਕਸਦ ਹੁੰਦਾ ਹੈ ਅਤੇ ਇਹਨਾਂ ਖਬਰਾਂ ਉੱਤੇ ਵਿਚਾਰ ਚਰਚਾ ਕਰਨ ਵਾਸਤੇ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਐਡੀਟਰ ਸਰਦਾਰ ਜਸਪਾਲ ਸਿੰਘ ਢਿੱਲੋਂ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ-ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਸਿਮਰਨ ਜੀ, ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਸਭ ਤੋਂ ਪਹਿਲੀ ਖਬਰ ਲੈਂਦੇ ਹਾਂ। ਦਿੱਲੀ ਦੇ ਵਿੱਚ ਜਲ ਸੰਕਟ ਬਰਕਰਾਰ ਹੈ। ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਤੇ ਦਿੱਲੀ ਸਰਕਾਰ ਨੂੰ ਝਾੜ ਪਈ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਤੁਸੀਂ ਕੀ ਕਾਰਵਾਈ ਕੀਤੀ ਹੈ ਟੈਂਕਰ ਮਾਫੀਆ ਦੇ ਖਿਲਾਫ, ਉਹਦੀ ਸਾਨੂੰ ਜਲਦੀ ਰਿਪੋਰਟ ਸੌਂਪੋ।
ਤੁਸੀਂ ਦੇਖੋ ਕਿ ਜਦੋਂ ਮਾਮਲਾ ਸੁਪਰੀਮ ਕੋਰਟ 'ਚ ਚੱਲ ਜਾਵੇ ਤਾਂ ਉਹਦੀ ਮਹੱਤਤਾ ਆਪਣੇ ਆਪ ਹੀ ਵੱਧ ਜਾਂਦੀ ਹੈ।
ਜੀ।
ਡਬਲ ਬੈਂਚ ਹੈ ਜੀ ਇਹ, ਜਸਟਿਸ ਪੀ.ਕੇ. ਮਿਸ਼ਰਾ ਤੇ ਜਸਟਿਸ ਪੀ.ਵੀ. ਵਾਰਲੇ। ਇਹਨਾਂ ਨੇ ਲਗਾਤਾਰਤਾ ਦੇ ਵਿੱਚ ਇਹਨੂੰ ਬਹੁਤ ਗੰਭੀਰਤਾ ਦੇ ਨਾਲ ਲਿਆ।
ਜੀ।
ਅੱਜ ਵੀ ਤਰੀਕ ਸੀ, ਕੱਲ ਫੇਰ ਇਹਦੀ ਤਰੀਕ ਪਾ ਦਿੱਤੀ ਹੈ। ਜਿਹੜਾ ਅਰਵਿੰਦ ਕੇਜਰੀਵਾਲ ਇਹ ਕਹਿੰਦਾ ਕਿ ਮੈਂ ਤਾਂ ਪਤਾ ਨਹੀਂ ਕਿਹੜਾ ਦਿੱਲੀ ਨੂੰ ਹਵਾ ਮਹਿਲ ਬਣਾਤਾ, ਉੱਥੇ ਸਾਰੀਆਂ ਸਹੂਲਤਾਂ ਦਾ ਕੋਈ ਅੰਤ ਹੀ ਨਹੀਂ ਤੇ ਦਿੱਲੀ ਦੇ ਲੋਕ ਤਰਾਹ ਤਰਾਹ ਕਰਦੇ ਆ।
ਜੀ,
ਅਸੀਂ ਤਾਂ ਇਹਨਾਂ ਦੇ ਜਲ ਬੋਰਡ ਦੇ ਵਿੱਚ ਵੀ ਜਿਹੜਾ ਕੋਈ ਘਪਲਾ ਹੈ ਕਥਿਤ ਰੂਪ ਦੇ ਵਿੱਚ, ਜਿਹਦੀ ਪੜਤਾਲ ਕੀਤੀ ਜਾ ਰਹੀ ਹੈ।
ਜੀ।
ਸੋ ਜਦੋਂ ਸੁਨੀਤਾ ਕੇਜਰੀਵਾਲ ਇਹਦੇ ਨਿਆਇਕ ਹਿਰਾਸਤ ਤੋਂ ਬਾਅਦ ਜੇਲ੍ਹ 'ਚ ਮਿਲਣ ਜਾਂਦੇ ਐ, ਉੱਥੋਂ ਕਹਿੰਦੇ ਮੈਂ ਪੱਤਰ ਲਿਖਿਆ ਸੀ, ਮੈਨੂੰ ਦਿੱਲੀ ਦੇ ਲੋਕਾਂ ਦਾ ਬੜਾ ਫਿਕਰ ਆ, ਮੈਨੂੰ ਪਾਣੀ ਬਾਰੇ ਦੱਸੋ। ਇਹ ਪਾਣੀ ਦਾ ਸੰਕਟ ਇੱਕਦਮ ਪੈਦਾ ਹੋ ਗਿਆ ਕਿ ਤੇਰੇ ਜੇਲ੍ਹ 'ਚ ਜਾਣ ਦੇ ਨਾਲ ਸਾਰੇ ਨਲਕੇ ਤੇ ਟਿਊਬਵੈੱਲ ਪਾਣੀਓਂ ਛੱਡ ਗਏ?
ਜੀ।
ਇਹ ਤਾਂ ਲਗਾਤਾਰਤਾ ਦੇ ਵਿੱਚ ਹੈਗਾ।
ਹੂੰ।
ਇਹ ਸੰਕਟ ਕੋਈ ਇੱਕ ਦਿਨ ਦਾ ਨਹੀਂ ਆਇਆ, ਸੰਕਟ ਆਉਂਦਾ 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 ਇਹ ਭਿਆਨਕ ਰੂਪ ਲੈ ਗਿਆ ਜਦੋਂ ਜੂਨ ਦਾ ਮਹੀਨਾ ਹੈ ਤੇ ਪਾਣੀ ਦੀ ਮੰਗ ਹਰ ਥਾਂ ਤੇ ਹੈ।
ਜੀ।
ਪਾਣੀ ਦੀ ਦੁਰਵਰਤੋਂ ਰੋਕੀ ਹੈ? ਇਸ ਭਾਰਤ ਦੇ ਵਿੱਚ ਪਾਣੀ ਦੀ ਦੁਰਵਰਤੋਂ ਕੋਈ ਰੋਕ ਰਿਹਾ ਹੈ?
ਹੂੰ।
ਕਦੇ ਕਿਸੇ ਨੇ ਦੇਖਿਆ ਕਿ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਤੜਕੇ ਹੀ ਲੋਕ ਆਪਣੇ ਵਾਹਨ ਧੋਣ ਲੱਗ ਜਾਂਦੇ ਆ, ਵਿਹੜੇ ਧੋਣ ਲੱਗ ਜਾਂਦੇ ਆ ਤੇ ਟੂਟੀਆਂ ਛੱਡ ਛੱਡ ਕੇ ਤੁਰੇ ਫਿਰਦੇ ਆ।
ਜੀ।
ਕਈ ਤਾਂ ਲੋਕ ਇਹੋ ਜਿਹੇ ਜਿਹੜੇ ਕਾਰਾਂ ਧੋਂਦੇ ਆ, ਨਾਲੇ ਤਾਂ ਸਾਬਣ ਮਲ ਰਹੇ ਹੁੰਦੇ ਆ, ਥੱਲੇ ਪਾਣੀ ਚੱਲੀ ਜਾਂਦਾ।
ਜੀ।
ਜੇ 10 ਮਿੰਟ ਤੁਹਾਨੂੰ ਸਾਬਣ ਮਲਣ ਤੇ ਲੱਗਣੇ ਨੇ, ਟੂਟੀ ਬੰਦ ਕਰ ਲਓ।
ਹੂੰ, ਬਿਲਕੁਲ।
ਸੋ ਜਿਹੜੀ ਪਾਣੀ ਦੀ ਦੁਰਵਰਤੋਂ ਇਸ ਵੇਲੇ ਹੋ ਰਹੀ ਹੈ, ਮੈਂ ਅੱਜ ਤੋਂ ਤਕਰੀਬਨ ਤਕਰੀਬਨ 27 ਸਾਲ ਪਹਿਲਾਂ ਲਿਖਤਾ ਸੀ ਕਿ ਅਗਲਾ ਸੰਕਟ ਪਾਣੀ ਤੇ ਹੋਵੇਗਾ, ਹੋ ਸਕਦਾ ਵਿਸ਼ਵ ਯੁੱਧ ਹੀ ਹੋ ਜੇ।
ਜੀ।
ਪਾਣੀ ਦੀ ਦੁਰਵਰਤੋਂ, ਫਸਲਾਂ ਅਸੀਂ ਨਹੀਂ ਪੈਦਾ ਕਰ ਰਹੇ, ਜਿਹੜੀਆਂ ਘੱਟ ਪਾਣੀ ਲੈਣ, ਸਿੱਧੀ ਬਿਜਾਈ 1500 ਰੁਪਇਆ ਦੇਵਾਂਗੇ, ਪੰਜਾਬ ਦੀ ਸਰਕਾਰ ਨੇ ਕਹਿਤਾ। ਇਹ ਤਾਂ ਲੋਕਲ ਸਰਕਾਰਾਂ ਤੋਂ ਲੈ ਕੇ ਕੇਂਦਰ ਦੀ ਸਰਕਾਰ ਤੱਕ ਸਾਰਿਆਂ ਨੂੰ ਪਾਣੀ ਪ੍ਰਤੀ ਜਿਹੜਾ ਸੁਚੇਤ ਹੋਣਾ ਪਵੇਗਾ। ਜੇ ਅਸੀਂ ਅਵੇਸਲੇ ਤੁਰੇ ਫਿਰਦੇ ਰਹੇ, ਅੱਜ ਤਾਂ ਇਹ ਟੈਂਕਰਾਂ ਦਾ ਸੁਪਰੀਮ ਕੋਰਟ ਨੇ ਇੱਥੋਂ ਤੱਕ ਕਹਿਤਾ, ਜਿਹੜੇ ਟੈਂਕਰ ਆਉਂਦੇ ਨੇ ਮਹੱਲਿਆਂ ਦੇ ਵਿੱਚ, ਉਹਦੇ ਵਿੱਚ 50-50 ਪਾਈਪਾਂ ਲੋਕ ਪਾ ਦਿੰਦੇ ਨੇ, ਤੁਸੀਂ ਨਜਿੱਠ ਕਿਉਂ ਨਹੀਂ ਰਹੇ?
ਹੁਣ ਕੱਲ੍ਹ ਨੂੰ ਇਹਨਾਂ ਨੂੰ ਫੇਰ ਕਿਹਾ, ਜਾਂ ਤਾਂ ਨਜਿੱਠਣ ਵਾਸਤੇ ਕੋਈ ਗੱਲ ਕਹਿ ਦਿਓ, ਜਾਂ ਫਿਰ ਅਸੀਂ ਇਹ ਸਾਰਾ ਮਾਮਲਾ ਦਿੱਲੀ ਪੁਲਿਸ ਦੇ ਹਵਾਲੇ ਕਰ ਦਿਆਂਗੇ।
ਹੂੰ ਜੀ
ਇੱਕ ਗੱਲ, ਕੁਝ ਦਿਨ ਪਹਿਲਾਂ ਇਹਨਾਂ ਨੇ ਜਾ ਕੇ ਕਿਹਾ ਸੀ ਕਿ ਸਾਨੂੰ ਹਿਮਾਚਲ ਤੋਂ ਪਾਣੀ ਵੱਧ ਦਵਾ ਦਿਓ।
ਜੀ। ਹੂੰ ਜੀ।
ਪਤਾ ਲੱਗਿਆ ਕਿ ਹਿਮਾਚਲ ਨੇ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਯੂਪੀ ਤੋਂ ਵੀ ਮੰਗਿਆ, ਹਰਿਆਣੇ ਤੋਂ ਵੀ ਮੰਗਿਆ, ਹਿਮਾਚਲ ਤੋਂ।
ਹੂੰ
ਪਰ ਹਿਮਾਚਲ ਨੇ 6 ਜੂਨ ਨੂੰ ਅਦਾਲਤ ਨੇ ਹੁਕਮ ਦਿੱਤਾ ਸੀ 137 ਕਿਊਸਕ ਪਾਣੀ ਵੱਧ ਛੱਡੋ।
ਜੀ। ਹਾਂ।
ਹਰਿਆਣੇ ਆਪਣਾ ਹਿਮਾਚਲ ਵਾਲੇ ਪਾਸਿਓਂ ਆ ਗਿਆ ਕਿ ਪਾਣੀ ਛੱਡਤਾ, ਇਹ ਕਹਿੰਦੇ ਸਾਡੇ ਕੋਲ ਤਾਂ ਪਹੁੰਚਿਆ ਹੀ ਨਹੀਂ।
ਜੀ।
ਰਾਹ 'ਚ ਜੋਗੀ ਆਦਿੱਤਿਆਨਾਥ ਲੈ ਗਿਆ ਜਾਂ ਨਾਇਬ ਸਿੰਘ ਸੈਣੀ ਲੈ ਗਿਆ।
ਹੂੰ
ਸੋ ਦਿੱਲੀ ਦੇ ਵਿੱਚ ਜਲ ਸੰਕਟ ਬਹੁਤ ਵੱਡਾ ਹੈ।
ਜੀ।
ਇਹਨੂੰ ਨਜਿੱਠਣ ਵਾਸਤੇ ਸਾਰਿਆਂ ਨੂੰ ਫਰਜ਼ ਅਦਾ ਕਰਨਾ ਪਊ। ਇਹ ਨਹੀਂ ਹੈ ਕਿ ਇਕੱਲੀ ਸਰਕਾਰ, ਸਰਕਾਰ ਨੂੰ ਵੀ, ਲੋਕਾਂ ਨੂੰ ਵੀ, ਤੇ ਮਾਫੀਆ ਤੇ ਕਾਬੂ ਕਿਉਂ ਨਹੀਂ ਪਾਇਆ ਜਾ ਸਕਿਆ, ਇਹਦੇ ਬਾਰੇ ਅਰਵਿੰਦ ਕੇਜਰੀਵਾਲ ਦੀ ਸਰਕਾਰ ਨੂੰ ਦੱਸਣਾ ਪਊ।
ਹੂੰ
ਅਜੇ ਤੱਕ ਤਾਂ ਉਹ ਕੁਰਸੀ ਛੱਡਣ ਨੂੰ ਤਿਆਰ ਨਹੀਂ।
ਜੀ।
ਨਿਆਂਇਕ ਹਿਰਾਸਤ 'ਚ ਬੈਠਾ, ਘੱਟੋ ਘੱਟ ਆਪਦਾ ਚਾਰਜ ਤਾਂ ਕਿਸੇ ਨੂੰ ਦੇ ਦੇ।
ਜੀ।
ਨਾਲੇ ਕਹਿੰਦਾ ਮੇਰੇ ਕੋਲ ਤਾਂ ਕੋਈ ਮਹਿਕਮਾ ਹੀ ਨਹੀਂ, ਸਾਰੇ ਮਹਿਕਮੇ ਦੂਜਿਆਂ ਕੋਲ ਨੇ, ਪਰ ਫਿਰ ਵੀ ਕੋਈ ਫਾਈਲਾਂ ਮੁੱਖ ਮੰਤਰੀ ਦੇ ਥਰੂ ਜਾਂਦੀਆਂ ਨੇ।
ਜੀ। ਹੂੰ
ਬਿਹਤਰ ਇਹ ਹੈ ਕਿ ਦਿੱਲੀ ਦੇ ਜਲ ਸੰਕਟ, ਉੱਥੇ ਕੇਂਦਰ ਦੀ ਸਰਕਾਰ ਵੀ ਬੈਠੀ ਹੈ, ਇਹ ਦਿੱਲੀ ਦੇ ਜਲ ਸੰਕਟ ਵਾਸਤੇ ਉੱਥੋਂ ਦੇ ਲੋਕ ਬਹੁਤ ਦੁਖੀ ਨੇ।
ਜੀ।
ਸਾਰਿਆਂ ਨੂੰ ਰਲ ਕੇ ਇਹਦੇ ਵਿੱਚ ਆਪੋ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਜੀ। ਢਿੱਲੋਂ ਸਾਹਿਬ, ਹਰਿਆਣਾ ਦੇ ਵਿੱਚ ਭਾਜਪਾ ਸਰਕਾਰ ਨੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਨੂੰ ਚੁਣੌਤੀ ਦਿੱਤੀ ਹੈ। ਕਹਿੰਦੇ ਕਿ ਕਾਂਗਰਸ 30 ਐਮਐਲਏ ਇਕੱਠੇ ਕਰਕੇ ਵਿਖਾ ਦੇਵੇ ਤੇ ਜੇਜੇਪੀ 10 ਐਮਐਲਏ ਇਕੱਠੇ ਕਰਕੇ ਵਿਖਾ ਦੇ, ਅਸੀਂ ਫਿਰ ਮੰਨਾਂਗੇ ਕਿ ਹਰਿਆਣਾ ਦੇ ਵਿੱਚ ਜਿਹੜੀ ਭਾਜਪਾ ਸਰਕਾਰ ਹੈ ਉਹ ਘੱਟ ਗਿਣਤੀ 'ਚ ਹੈ। ਜੀ।
ਦੇਖੋ, ਜਿਹੜੀ ਉੱਥੇ ਚੋਣਾਂ ਨੇ ਉਹ ਅਕਤੂਬਰ ਜਾਂ ਨਵੰਬਰ ਦੇ ਮਹੀਨੇ ਦੇ ਵਿੱਚ ਡਿਊ ਨੇ। ਚੋਣ ਕਮਿਸ਼ਨ ਤੇ ਨਿਰਭਰ ਕਰਦਾ ਉਹਨੇ ਕਦੋਂ ਕਰਾਉਣੀਆਂ ਨੇ।
ਜੀ।
ਸਾਰਿਆਂ ਨੂੰ ਪਤਾ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਪੂਰੀ ਸਰਕਾਰ ਬਣਾ ਨਹੀਂ ਸਕਦੀ ਸੀ, ਜਿਵੇਂ ਇਸ ਵੇਲੇ ਕੇਂਦਰ ਦੇ ਵਿੱਚ ਚੰਦਰ ਬਾਬੂ ਨਾਇਡੂ ਤੇ ਨਤੀਸ਼ ਕੁਮਾਰ ਤੇ ਨਿਰਭਰ ਹੈ, ਉਸੇ ਤਰ੍ਹਾਂ 10 ਐਮਐਲਏ ਇਹ ਜਨ ਨਾਇਕ ਜਨਤਾ ਪਾਰਟੀ ਦਾ ਜਿਹੜਾ ਦੁਸ਼ਯੰਤ ਚੌਟਾਲਾ ਹੈ, ਜਦੋਂ ਦੁਸ਼ਯੰਤ ਚੌਟਾਲਾ ਸਾਰਿਆਂ ਨੂੰ ਪਤਾ ਹੈ ਕਿ ਚੌਟਾਲਾ ਸਾਹਿਬ ਦਾ ਪੁੱਤਰ ਹੈ,
ਜੀ ਜੀ। ਜੀ।
ਜਿਹੜੇ ਓਮ ਪ੍ਰਕਾਸ਼ ਚੌਟਾਲਾ ਨੇ, ਉਹਦੇ ਕੋਲੇ 10 ਐਮਐਲਏ ਆ ਗਏ।
ਜੀ।
ਭਾਰਤੀ ਜਨਤਾ ਪਾਰਟੀ ਨੇ ਪੱਟ ਲਿਆ, ਦੋਨਾਂ ਨੇ ਰਲ ਕੇ ਸਰਕਾਰ ਬਣਾ ਲਈ।
ਹੂੰ ਜੀ।
ਸਰਕਾਰ ਬਣ ਗਈ। ਨਾਇਬ ਸਿੰਘ ਸੈਣੀ ਅੱਜ ਕੱਲ੍ਹ ਮੁੱਖ ਮੰਤਰੀ ਨੇ। ਪੁਰਾਣੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੂੰ ਇਹਨਾਂ ਨੇ ਲੋਕ ਸਭਾ ਵਿੱਚ ਲੈ ਗਏ ਤੇ ਉਹਨਾਂ ਨੂੰ ਮੰਤਰੀ ਬਣਾ ਲਿਆ ਤੇ ਊਰਜਾ ਦਾ ਮੰਤਰੀ ਬਣਾਤਾ ਉਹਨਾਂ ਨੂੰ।
ਜੀ। ਹੂੰ
ਸੋ ਉਹ ਕਹਿੰਦੇ ਆ ਕਿ ਤੁਹਾਡੇ ਕੋਲੇ 30 MLA ਹੈ, ਇਕੱਠੇ ਕਰਕੇ ਦਿਖਾਇਓ।
ਹੂੰ
ਜਨ ਨਾਇਕ ਨੂੰ ਕਹਿੰਦੇ ਵੀ ਤੁਹਾਡੇ ਕੋਲ 10 ਨੇ, 2 ਇਕੱਠੇ ਕਰ ਦਿਓ।
ਜੀ,
ਇਹਦਾ ਮਤਲਬ ਇਹਨਾਂ ਤੇ ਕੋਈ ਆਪਰੇਸ਼ਨ ਲੋਟਸ ਤਾਂ ਨਹੀਂ ਚਲਾਉਣਾ।
ਹੂੰ
ਇਸ ਤਰ੍ਹਾਂ ਦੀ ਗੱਲਬਾਤ ਦੇ ਨਾਲ ਜਦੋਂ ਲੋੜ ਪਵੇਗੀ
ਜੀ,
ਉਹ ਦੇਖ ਲੈਣਗੇ ਇਕੱਠੇ ਕਰਕੇ।
ਹੂੰ
ਕੱਲ੍ਹ ਨੂੰ 30 ਇਹਨਾਂ ਦੇ ਹੈ, 10 ਜਨ ਨਾਇਕ ਜਨਤਾ ਪਾਰਟੀ ਦੇ ਹੈ।
ਜੀ,
ਇਹ ਸਟੇਜ ਉਹ ਹੈ 3-4 ਮਹੀਨਿਆਂ ਪਿੱਛੇ ਦੂਜੀ ਵੱਡੀ ਪਾਰਟੀ ਉੱਥੇ ਕਾਂਗਰਸ ਹੈ ਉਹ ਕਾਲਖ ਦਾ ਟਿੱਕਾ ਆਪਣੇ ਮੂੰਹ ਤੇ ਕਿਉਂ ਮਲੇਗੀ?
ਜੀ, ਹੂੰ
ਮਹੀਨੇ ਤਾਂ ਸਾਰੇ ਰਹਿ ਗਏ 4 ਵਿੱਚ, 4 ਮਹੀਨਿਆਂ ਦੇ ਵਿੱਚ ਬਲਕਿ ਤਾਂ ਤੁਸੀਂ ਇਹ ਕਹੋ ਵੀ 3 ਹੀ ਨੇ
ਜੀ, ਜੀ,
90 ਦਿਨ, ਉਹ ਇਹਨਾਂ ਦੇ ਵਾਸਤੇ ਕਿਉਂ ਆਪਦੇ ਸਿਰ ਤੇ ਲਏਗੀ? ਉਹਨਾਂ ਦਾ ਜਦੋਜਹਿਦ ਹੋਏਗਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਤੋਂ ਇਹ ਸਰਕਾਰ ਖੋਹ ਲਈਏ।
ਹੂੰ
ਸੋ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਕਿਹਦੇ ਨਾਲ ਕੀ ਹੋਣਾ ਹੈ।
ਜੀ,
ਹੁਣ ਤੱਕ ਇਹ ਆਮ ਆਦਮੀ ਪਾਰਟੀ ਨਾਲ ਮਿਲ ਕੇ ਲੜੇ ਸੀਗੇ ਕਾਂਗਰਸ ਪਾਰਟੀ ਵਾਲੇ, ਹੁਣ ਹੁੱਡਾ ਸਾਹਿਬ ਨੇ ਕਹਿਤਾ ਅਸੀਂ ਤਾਂ ਇਕੱਲੇ ਲੜਾਂਗੇ।
ਜੀ।
ਸੋ ਹੁਣ ਕੋਈ ਬਹੁਤਾ ਲੰਬਾ ਸਮਾਂ ਨਹੀਂ ਰਹਿ ਗਿਆ, ਹਰਿਆਣਾ ਤੇ ਮਹਾਰਾਸ਼ਟਰ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆਈਆਂ ਕਾ ਆਈਆਂ।
ਜੀ। ਢਿੱਲੋਂ ਸਾਹਿਬ, ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਬਸ ਇੱਕ ਹੀ ਸੀਟ ਮਿਲੀ, ਉਹ ਵੀ ਬਠਿੰਡੇ ਵਾਲੀ ਮਿਲੀ। ਤੇ ਹੁਣ ਕੱਲ ਨੂੰ ਕੋਰ ਕਮੇਟੀ ਦੀ ਮੀਟਿੰਗ ਹੈ। ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਚੋਣਾਂ ਦੇ ਨਤੀਜਿਆਂ ਦੇ ਉੱਤੇ ਵਿਚਾਰ ਚਰਚਾ ਕਰਨੀ ਹੈ ਤੇ ਇਹ ਜਿਹੜੀ ਮੀਟਿੰਗ ਹੋਣੀ ਹੈ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹਰਾਂ ਦੀ ਅਗਵਾਈ ਦੇ ਵਿੱਚ ਹੀ ਕੀਤੀ ਜਾਵੇਗੀ। ਜੀ।
ਸਿੱਖ ਧਰਮ ਦੇ ਵਿੱਚ ਇੱਕ ਨੂੰ ਨਾ 1.25 ਲੱਖ ਕਹਿੰਦੇ ਆ,
ਜੀ,
ਤੇ ਉਹ ਬੀਬੀ ਜੀ 1.25 ਲੱਖ ਹੀ ਨੇ ਬਠਿੰਡੇ ਵਾਲੇ ਹਰਸਿਮਰਤ ਕੌਰ ਬਾਦਲ।
ਜੀ, ਜੀ।
ਪਹਿਲੀ ਗੱਲ ਤਾਂ 4 ਤਰੀਕ ਦੇ ਨਤੀਜੇ ਆਏ ਐ, ਅੱਜ 12 ਹੋ ਗਈ ਹੈ, 8 ਦਿਨ ਲੰਘ ਗਏ।
ਜੀ।
ਆਮ ਤੌਰ ਤੇ ਪਾਰਟੀਆਂ ਤੁਰੰਤ ਪੱਧਰ ਦੇ ਉੱਤੇ ਸਮੀਖਿਆ ਵਾਸਤੇ ਮੀਟਿੰਗਾਂ ਸੱਦਦੀਆਂ ਨੇ।
ਜੀ ਬਿਲਕੁਲ।
ਜਦੋਂ 2022 ਦੇ ਵਿੱਚ ਇਹ ਸਿਰਫ 3 ਤੇ ਰਹਿ ਗਏ
ਹੂੰ
ਤੇ ਉਦੋਂ ਬਾਅਦ ਇੱਕ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਵਿੱਚ ਕਮੇਟੀ ਬਣੀ।
ਜੀ।
ਉਹ ਕਮੇਟੀ ਨੂੰ ਭੇਜਿਆ ਗਿਆ, ਉਹਨਾਂ ਨੇ 100 ਤੋਂ ਵੱਧ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਜਾਇਜ਼ਾ ਲਿਆ ਆਪਣੀ ਪਾਰਟੀ ਦਾ ਵੀ ਇੱਥੇ ਜੇ ਕਾਹਤੋਂ ਰੁਕ ਗਏ ਆ।
ਹੂੰ
ਉਹਨਾਂ ਨੇ ਜਿਹੜੀ ਗੱਲ ਕਹੀ, ਰਿਪੋਰਟ ਦਿੱਤੀ ਆ ਕੇ ਕਿ ਸਾਰੀ ਦੀ ਸਾਰੀ ਲੀਡਰਸ਼ਿਪ ਬਦਲਣ ਦੀ ਮੰਗ ਕਰਦੇ ਆ ਵਰਕਰ।
ਜੀ, ਜੀ।
ਸਿੱਖ ਧਰਮ ਦਾ ਇਤਿਹਾਸ ਹੈ, ਉਹਦੇ ਵਿੱਚ ਗੁਰੂ 20 ਵਿਸਵੇ, ਸੰਗਤ 21 ਵਿਸਵੇ।
ਹੂੰ ਹੂੰ
ਭਾਵ ਜੇ ਲੋਕ ਕਹਿੰਦੇ ਨੇ, ਸੰਗਤ ਕਹਿੰਦੀ ਹੈ, ਲੋਕਤੰਤਰ ਦੇ ਵਿੱਚ ਲੋਕ ਹੀ ਵੱਡੇ ਹੁੰਦੇ ਆ ਨਾ।
ਜੀ।
ਪਰ ਇਹ ਫੇਰ ਉਸ ਗੱਲ ਤੇ ਆ ਗਏ ਕਿ ਨਹੀਂ, ਆ ਹੁਣ ਪੰਜਾਬ ਬਚਾਊ ਯਾਤਰਾ ਲੈ ਕੇ ਤੁਰ ਪਏ ਸੁਖਬੀਰ ਸਿੰਘ ਬਾਦਲ ਸਾਹਿਬ।
ਜੀ।
ਬਚਿਆ ਤਾਂ ਇਕੱਲਾ ਬਠਿੰਡਾ, ਪੰਜਾਬ ਕਿੰਨਾ ਕੁ ਬਚਾ ਲਿਆ?
ਜੀ।
ਇੱਕ ਅਖਬਾਰ ਨੇ ਹੈਡਿੰਗ ਲਾਤਾ, ਸਿਰਲੇਖ ਸੀ ਉਹਦਾ ਕਿ ਪਰਿਵਾਰ ਜਿੱਤਿਆ ਪੰਜਾਬ ਹਾਰਿਆ।
ਹੂੰ
ਸੋ ਕੱਲ੍ਹ ਨੂੰ ਇਹਨਾਂ ਨੇ ਪਹਿਲੀ ਗੱਲ ਤਾਂ ਜਿਹੜੀਆਂ ਕਮੇਟੀਆਂ ਹੁੰਦੀਆਂ ਸੀ ਉਹਦੀ ਮਹੱਤਤਾ ਹੀ ਖਤਮ ਕਰਤੀ। ਜਣਾ ਖਣਾ ਕੋਰ ਕਮੇਟੀ 'ਚ, ਜਣਾ ਖਣਾ ਆ ਫਲਾਨੀ ਕਮੇਟੀ 'ਚ।
ਜੀ।
ਕੋਈ ਜ਼ਮਾਨਾ ਹੁੰਦਾ ਸੀ ਜਦੋਂ ਇਹਨਾਂ ਕਮੇਟੀਆਂ ਤੱਕ ਪਹੁੰਚਣ ਤੇ ਉਮਰਾਂ ਲੰਘ ਜਾਂਦੀਆਂ ਸੀ ਤੇ ਉਸ ਦਾ ਮੈਂਬਰ ਬਣ ਕੇ ਬੰਦਾ ਫਖਰ ਤੇ ਮਾਣ ਮਹਿਸੂਸ ਕਰਦਾ ਸੀ।
ਜੀ ਬਿਲਕੁਲ। ਹਾਂਜੀ।
ਹੁਣ ਤਾਂ ਇਹਨਾਂ ਨੇ ਜਣੇ ਖਣੇ ਨੂੰ ਗੱਡੀ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਦੇ ਮੇਰੇ ਖਿਆਲ ਥੱਬਿਆਂ ਦੇ ਵਿੱਚ ਲੈਟਰ ਪਏ ਨੇ।
ਹੂੰ।
ਉਹ ਜਿਹੜਾ ਕਹਿੰਦਾ ਮੈਨੂੰ ਵੀ ਕੁਝ ਬਣਾ ਦਿਓ, ਆਜਾ ਦੱਸ ਕੀ ਬਣਨਾ, ਨਾਲ ਹੀ ਖੁੰਬਾਂ ਵਾਂਗੂ ਲੈਟਰ ਵੰਡੀ ਜਾਂਦੇ ਆ।
ਹਾਂ। ਹੂੰ।
ਸੋ ਮੇਰੇ ਕਹਿਣ ਦਾ ਮਤਲਬ, ਜਦੋਂ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਅਸਲ ਕਾਰਨਾਂ ਦੇ ਉੱਤੇ ਵਿਚਾਰ ਵਟਾਂਦਰਾ ਨਹੀਂ ਕਰਦੇ।
ਜੀ।
ਤੁਸੀਂ ਦੇਖੋ ਕਾਂਗਰਸ ਪਾਰਟੀ ਦੀ ਉਦਾਹਰਨ ਲਓ, ਮੱਲਕ ਅਰਜਨ ਖੜਗੇ ਨੂੰ ਇਹਨਾਂ ਨੇ ਪ੍ਰਧਾਨ ਬਣਾਤਾ ਪਾਰਟੀ ਦਾ, ਤੇ ਸਿੱਟਾ ਕੀ ਨਿਕਲਿਆ?
ਜੀ। ਜੀ।
ਪਿਛਲੀ ਵਾਰ ਕਾਂਗਰਸ ਪਾਰਟੀ ਦੀਆਂ 52 ਸੀਟਾਂ ਸੀ, ਹੁਣ 100 ਦੇ ਨੇੜੇ ਪਹੁੰਚ ਗਏ ਉਹ।
ਜੀ।
ਉਹਨਾਂ ਨੂੰ ਫਾਇਦਾ ਹੋਇਆ।
ਬਿਲਕੁਲ।
ਹਾਲਾਂਕਿ ਖੜਗੇ ਸਾਹਿਬ ਕਿਹੜਾ ਗਾਂਧੀ ਪਰਿਵਾਰ ਤੋਂ ਬਾਹਰ ਹੈ।
ਜੀ।
ਸੋ ਇਸ ਵੇਲੇ ਅਕਾਲੀ ਦਲ ਨੇ ਜੇ ਤਾਂ ਇਹ ਮੀਟਿੰਗ ਕਰਕੇ ਤੇ ਦੇਤੇ ਅਧਿਕਾਰ ਸਾਰੇ ਵਧਾ ਆਪਣਾ ਪ੍ਰਧਾਨ ਸਾਹਿਬ ਨੂੰ ਤੇ ਚਾਹ ਦਾ ਕੱਪ ਕੱਪ ਛਕ ਕੇ ਆ ਜਾਣਾ, ਫੇਰ ਤਾਂ ਭਾਵੇਂ ਇਹ ਮੀਟਿੰਗਾਂ 50 ਕਰ ਲਓ ਜਾਂ 500 ਕਰ ਲਓ, ਕੋਈ ਫਰਕ ਨਹੀਂ।
ਜੀ। ਜੀ। ਹੂੰ।
ਜੇ ਮਿਨਿਊਟਲੀ ਹੇਠਲੇ ਪੱਧਰ ਤੱਕ ਜਾ ਕੇ ਵਿਚਾਰ ਵਟਾਂਦਰੇ ਕਰਨੇ ਨੇ, ਦੇਖਣਾ ਕਿ ਅਸਲ ਕਾਰਨ ਕੀ ਨੇ, ਕਿਉਂ ਨਹੀਂ ਲੋਕ ਉਹ ਪਾਰਟੀ ਜਿਹੜੀ ਸਭ ਤੋਂ ਵੱਡੀ, ਜਿਹਦਾ ਸਭ ਤੋਂ ਵਧੀਆ ਇਤਿਹਾਸ, ਲਹੂ ਭਿੱਜਾ ਇਤਿਹਾਸ ਹੈ, ਉਹਦੀ ਹਾਲਤ ਇਹ ਹੋ ਜਾਵੇ ਤਾਂ ਫਿਰ ਜਿਹਦੇ ਕਰਕੇ ਹੋਈ ਹੈ ਉਹਨੂੰ ਕੁਝ ਨਾ ਕੁਝ ਕਦਮ ਆਪਣਾ ਉਠਾ ਲੈਣਾ ਚਾਹੀਦਾ ਹੈ।
ਹੂੰ। ਜੀ। ਜੀ। ਜੀ।
ਇਹ ਉਠਾਉਂਦੇ ਆ ਨਹੀਂ ਉਠਾਉਂਦੇ ਸਮਾਂ ਦੱਸੇਗਾ, ਪਰ ਕੱਲ੍ਹ ਇਹਨਾਂ ਨੇ 3 ਵਜੇ ਇਹ ਮੀਟਿੰਗ ਸੱਦੀ ਹੈ, ਉਹਦੇ ਵਿੱਚੋਂ ਕੀ ਨਿਕਲਦਾ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ ਜੀ।
ਜੀ। ਜੀ। ਢਿੱਲੋਂ ਸਾਹਿਬ, ਸਾਬਕਾ ਕਾਂਗਰਸੀ ਵਿਧਾਇਕ ਨੇ ਬੀਬਾ ਸਤਕਾਰ ਕੌਰ, ਉਹਨਾਂ ਦੇ ਉੱਤੇ ਦੋਸ਼ ਲੱਗੇ ਸਨ ਕਿ ਆਮਦਨ ਤੋਂ ਵੱਧ ਉਹਨਾਂ ਨੇ ਜਾਇਦਾਦ ਰੱਖੀ ਹੈ। ਵਿਜੀਲੈਂਸ ਨੇ ਰੇਡ ਵੀ ਕੀਤੀ ਸੀ ਉਹਨਾਂ ਦੇ ਘਰੇ, ਤੇ ਉਸ ਤੋਂ ਬਾਅਦ ਹੁਣ ਉਹਨਾਂ ਦੀਆਂ ਮੁਸੀਬਤਾਂ ਵੱਧ ਗਈਆਂ ਨੇ ਕਿਉਂਕਿ ਦੋਸ਼ ਜਿਹੜੇ ਲੱਗੇ ਸੀ ਉਹ ਆਇਦ ਹੋ ਚੁੱਕੇ ਨੇ। ਜੀ।
ਇਹ ਬੀਬੀ ਸਤਕਾਰ ਕੌਰ ਸਾਬਕਾ ਕਾਂਗਰਸੀ ਵਿਧਾਇਕ ਨੇ ਫਿਰੋਜ਼ਪੁਰ ਦਿਹਾਤੀ ਤੋਂ।
ਜੀ।
ਇਹਨਾਂ ਦੇ ਘਰ ਵਾਲੇ ਦਾ ਨਾਂ ਹੈ ਜਸਮੇਲ ਸਿੰਘ।
ਜੀ।
ਪਿਛਲੇ ਸਮੇਂ ਦੇ ਵਿੱਚ ਚੌਕਸੀ ਪੁਲਿਸ ਨੇ, ਜਦੋਂ ਤੋਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਆਈ ਹੈ, ਇਹਨਾਂ ਦਾ ਨਾਅਰਾ ਸੀ ਕਿ ਅਸੀਂ ਭ੍ਰਿਸ਼ਟਾਚਾਰ ਵਿਰੁੱਧ ਕੰਮ ਕਰਾਂਗੇ।
ਜੀ। ਜੀ।
ਚਲੋ ਉਹਦੇ ਤੇ ਵੀ ਸਵਾਲ ਉੱਠ ਖੜੇ, ਪਰ ਕੁਝ ਇਹਨਾਂ ਨੇ ਕੀਤਾ। ਇਹਦੇ ਤੋਂ ਬਾਅਦ ਕਾਨੂੰਨੀ ਕਾਰਵਾਈ ਹੋ ਗਈ, ਬਾਅਦ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲ ਗਈ।
ਜੀ।
120 ਦਿਨ ਦੇ ਕਰੀਬ ਇਹ ਜੇਲ੍ਹ 'ਚ ਰਹਿ ਚੁੱਕੇ ਨੇ।
ਹੂੰ।
2022 'ਚ ਪੜਤਾਲ ਸ਼ੁਰੂ ਕੀਤੀ ਸੀ।
ਜੀ।
17 ਤੋਂ 22 ਦੌਰਾਨ ਇਹਨਾਂ ਦੀ ਕੁੱਲ ਆਮਦਨ 1,65,34,053 ਸੀ।
ਜੀ।
ਇਸੇ ਦੌਰਾਨ ਇਹਨਾਂ ਨੇ ਖਰਚ ਕੀਤਾ 4 ਕਰੋੜ 49 ਲੱਖ 49,19,831 ਰੁਪਏ 41 ਪੈਸੇ।
ਜੀ।
ਹੁਣ ਇਹ ਤਾਂ 3 ਕਰੋੜ ਤੋਂ ਵੱਧ ਦਾ ਫਰਕ ਹੈਗਾ, 2.75 ਕਰੋੜ ਦਾ।
ਜੀ।
ਤੇ 2 ਲੱਖ 83, 2 ਕਰੋੜ 83 ਲੱਖ 85 ਹਜ਼ਾਰ ਦਾ। ਦੋਵਾਂ ਨੇ ਆਮਦਨ ਤੋਂ 171.78 ਕਰੋੜ ਵੱਧ ਖਰਚ ਕੀਤੇ।
ਜੀ।
ਇਹਦੇ 'ਚ ਫਿਰ ਇਹਨਾਂ ਦੀ ਜਿਹੜੀ ਹੈ ਇਹ ਸਾਰਾ ਡਿਟੇਲ ਦੋਸ਼ ਆਇਦ ਕਰ ਦਿੱਤੇ ਗਏ ਨੇ। ਜਦੋਂ ਵਿਧਾਇਕਾ ਬਣੇ ਸੀ, ਇਹ ਆਮਦਨ 7 ਲੱਖ ਰੁਪਏ ਸੀ। ਇਹਨੂੰ 18 ਸਤੰਬਰ 2023 ਨੂੰ ਫੜਿਆ ਗਿਆ। ਸੋ ਇਹਨਾਂ ਦੇ ਉਹਨਾਂ ਦੋਸ਼ ਆਇਦ ਹੋ ਗਏ। ਅਦਾਲਤ ਵਿੱਚ ਇਹ ਕੇਸ ਚੱਲੇਗਾ। ਕੀ ਚੌਕਸੀ ਪੁਲਿਸ ਇਹ ਕੇਸ ਸਾਬਤ ਕਰ ਪਾਉਂਦੀ ਹੈ ਜਾਂ ਨਹੀਂ, ਆਉਣ ਵਾਲਾ ਸਮਾਂ ਦੱਸੇਗਾ।
ਜੀ। ਢਿੱਲੋਂ ਸਾਹਿਬ, ਬਿਕਰਮ ਮਜੀਠੀਆ ਹਰਾਂ ਨੇ ਅੱਜ ਟਵੀਟ ਕੀਤਾ ਸੀ ਗੱਜਨ ਮਾਜਰਾ ਹਰਾਂ ਨੂੰ ਲੈ ਕੇ ਕਿ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਮਿਲ ਰਿਹਾ ਹੈ, ਤੇ ਹੁਣ ਪ੍ਰਗਟ ਸਿੰਘ ਹਰਾਂ ਨੇ ਵੀ ਟਵੀਟ ਕਰ ਦਿੱਤਾ ਹੈ, ਕਹਿੰਦੇ ਕਿ ਦਿੱਲੀ ਮਾਡਲ ਦੀ ਤਰਜ਼ ਤੇ ਜਿਹੜੇ ਭ੍ਰਿਸ਼ਟਾਚਾਰੀ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਦਿੱਲੀ ਦੇ ਵਿੱਚ ਵੀ ਇਹੀ ਹੋ ਰਿਹਾ ਹੈ ਕਿ ਉਹਨਾਂ ਨੂੰ ਜੇਲ੍ਹਾਂ ਦੀ ਬਜਾਏ ਹਸਪਤਾਲਾਂ ਦੇ ਵਿੱਚ ਏਸੀ ਕਮਰੇ ਮਿਲ ਰਹੇ ਨੇ, ਵੀਵੀਆਈਪੀ ਟ੍ਰੀਟਮੈਂਟ ਮਿਲ ਰਿਹਾ ਹੈ। ਉਹੀ ਦਿੱਲੀ ਮਾਡਲ ਪੰਜਾਬ 'ਚ ਲਾਗੂ ਕੀਤਾ ਗਿਆ ਹੈ। ਉਹਨਾਂ ਨਾਲ ਇਹ ਵੀ ਸਵਾਲ ਕੀਤਾ ਹੈ ਕਿ ਭ੍ਰਿਸ਼ਟਾਚਾਰ ਖਤਮ ਕਰਨ ਦਾ ਦਾਅਵਾ ਕਰਨ ਵਾਲੀ ਆਪ ਸਰਕਾਰ ਹੈ, ਇਹ ਫਿਰ ਆਪਣੇ ਹੀ ਭ੍ਰਿਸ਼ਟਾਚਾਰੀ ਮੰਤਰੀਆਂ ਨੂੰ ਸਹੂਲਤਾਂ ਕਿਉਂ ਦੇ ਰਹੀ ਹੈ? ਜੀ।
ਆਮ ਲੋਕਾਂ ਦੇ ਵਿੱਚ ਇੱਕ ਗੱਲ ਚੱਲ ਪਈ ਕਿ ਇਹ ਬਦਲਾਅ ਆਇਆ ਇੱਥੇ।
ਜੀ।
ਮਜੀਠੀਆ ਸਾਹਿਬ ਹੁਣ ਪ੍ਰਗਟ ਸਿੰਘ ਹੋਰ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਬਦਲਾਅ ਆ ਗਿਆ ਭਾਈ ਇੱਥੇ।
ਜੀ।
ਜਿਹੜੀਆਂ ਗੱਲਾਂ ਸਰਦਾਰ ਭਗਵੰਤ ਸਿੰਘ ਮਾਨ ਮੰਚਾਂ ਤੇ ਕਰਦੇ ਹੁੰਦੇ ਸੀ, ਪੰਜਾਬੀ ਦੀ ਇੱਕ ਕਹਾਵਤ ਹੈ ਸਿਮਰਨ, ਇੱਕ ਉਂਗਲ ਕਿਸੇ ਪਾਸੇ ਕਰ ਦਿਓ, ਤਿੰਨ ਆਪਦੇ ਵਾਲੇ ਪਾਸੇ ਨੂੰ ਹੁੰਦੀਆਂ ਨੇ।
ਜੀ। ਜੀ।
ਇਹ ਫਿਤਰਤ ਹੈ। ਸੋ ਜਿਹੜੇ ਜਸਵੰਤ ਸਿੰਘ ਗੱਜਨ ਮਾਜਰਾ, ਇਹਦਾ ਬੈਂਕ ਦੇ ਨਾਲ ਹੈ।
ਜੀ,
ਬੈਂਕ ਨੇ ਸ਼ਿਕਾਇਤ ਕੀਤੀ ਸੀ ਵੀ ਸਾਡੇ ਨਾਲ ਕਥਿਤ ਰੂਪ ਦੇ ਵਿੱਚ ਧੋਖਾਧੜੀ ਹੋਈ ਹੈ।
ਜੀ।
ਇਹਨਾਂ ਨੂੰ ਫੜਿਆ ਗਿਆ, ਨਿਆਂਇਕ ਹਿਰਾਸਤ ਦੇ ਵਿੱਚ ਭੇਜਤਾ।
ਜੀ।
ਤੇ ਗੱਜਨ ਮਾਜਰਾ ਸਾਹਿਬ ਅੱਜ ਕੱਲ ਪਟਿਆਲਾ ਜੇਲ੍ਹ ਤੋਂ ਬਾਅਦ ਰਜਿੰਦਰਾ ਹਸਪਤਾਲ ਪਟਿਆਲਾ ਦੇ ਜਿਹੜਾ ਕਈ ਵਿਭਾਗ ਨੇ, ਉਹਨਾਂ ਦੇ ਵਿੱਚ ਇਹਨਾਂ ਨੂੰ ਸ਼ਮੂਲੀਅਤ ਇਹਨਾਂ ਦੀ ਲਿਆ ਕੇ ਕੀਤੀ ਗਈ। ਇੱਕ ਤਾਂ ਦਿਲ ਦੇ ਰੋਗਾਂ ਦੇ ਮਾਹਰ, ਇਸੇ ਤਰ੍ਹਾਂ ਇੱਕ ਦੋ ਵਿਭਾਗ ਹੋਰ, ਉਹਨਾਂ ਨੂੰ ਫਿਰ ਏਅਰ ਕੰਡੀਸ਼ਨ ਵਾਲੇ ਕੈਮਰੇ ਵਿੱਚ ਤਬਦੀਲ ਕਰਤਾ।
ਜੀ, ਜੀ।
ਇਸੇ ਕਰਕੇ ਤੇ ਸਵਾਲ ਪੁੱਛੇ ਜਾ ਰਹੇ ਨੇ ਕਿ ਭਾਈ ਸਾਹਿਬ, ਇੱਕ ਪਾਸੇ ਬੰਦੀ ਸਿੰਘ ਨੇ
ਜੀ,
ਜਿਨ੍ਹਾਂ ਨੂੰ ਤੁਸੀਂ ਐਨਐਸਏ ਲੈ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਸਾਮ 'ਚ ਭੇਜਤਾ, ਉਹਨਾਂ ਦੇ ਵਿੱਚੋਂ ਕੋ ਆਪੇ ਬਣਿਆ ਪ੍ਰਧਾਨ ਮੰਤਰੀ ਖਾਲਿਸਤਾਨ ਦਾ ਭਗਵੰਤ ਸਿੰਘ ਬਾਜੇਕੇ, ਉਹਦੀ ਤਬੀਅਤ ਖਰਾਬ ਹੋ ਗਈ, ਉਹਦੀ ਮਾਨਸਿਕ ਹਾਲਤ ਖਰਾਬ ਹੈ ਤੇ ਉਹਨੂੰ ਅਸਮ ਦੇ ਮੈਡੀਕਲ ਕਾਲਜ ਵਿੱਚ ਭਰਤੀ ਕਰਾਇਆ ਗਿਆ ਹੈ।
ਜੀ, ਜੀ।
ਉਹਨਾਂ ਨੂੰ ਤੁਸੀਂ ਆਪਣੇ ਰਾਜ ਦੀ ਜੇਲ੍ਹ 'ਚ ਵੀ ਨਹੀਂ ਲਿਆਉਣਾ ਚਾਹੁੰਦੇ। ਉੱਥੇ ਅਸਾਮ ਭੇਜ ਛੱਡਿਆ ਤੇ ਦੂਜੇ ਪਾਸੇ ਤੇ ਜਿਹੜੇ ਤੁਹਾਡੇ ਆਪਣੇ ਨੇ ਉਹਨਾਂ ਨੂੰ ਤੁਸੀਂ ਏਅਰ ਕੰਡੀਸ਼ਨ ਕਮਰਿਆਂ 'ਚ ਲੈ ਕੇ ਜਾਂਦੇ ਹੋ।
ਜੀ। ਜੀ।
ਇਹ ਕੋਈ ਪਹਿਲੀ ਵਾਰ ਨਹੀਂ ਵੈਸੇ ਸਿਮਰਨ ਜੀ, ਇਹ ਇਸ ਤੋਂ ਪਹਿਲਾਂ ਵੀ ਬਥੇਰੇ ਆ।
ਹੂੰ
ਮੈਂ ਬਹੁਤ ਸਾਰੇ ਪੁਲਿਸ ਵਾਲਿਆਂ ਦੇ ਨਾਂ ਗਿਣ ਸਕਦਾ ਜਿਹੜੇ ਜਦੋਂ ਮਾੜਾ ਜਿਹਾ ਵੀ ਕੁਝ ਹੁੰਦਾ ਸੀ ਉਹ ਪਹਿਲਾਂ ਜੇਲ੍ਹ ਦੇ ਹਸਪਤਾਲ ਤੋਂ ਦੂਜੇ ਹਸਪਤਾਲਾਂ 'ਚ, ਦੂਜੇ ਹਸਪਤਾਲਾਂ 'ਚੋਂ ਮਤਲਬ ਇਧਰ ਰਜਿੰਦਰਾ ਜਾਂ ਹੋਰ ਜਾਂ ਕਈ ਆਯੁਰਵੈਦਿਕ ਹਸਪਤਾਲ 'ਤੇ ਜਾ ਕੇ ਪੈ ਜਾਂਦੇ ਸੀ।
ਹੂੰ ਜੀ। ਹੂੰ
ਇਹ ਬਹੁਤ ਵਾਰ ਅਸੀਂ ਦੇਖਿਆ। ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ OSD Hardeep Singh Bhanwra, ਪੁੱਛੋ ਵੀ ਉਹ ਕਿੱਥੇ ਹੁੰਦੇ ਸੀ?
ਜੀ, ਹੂੰ
ਉਹ ਵੀ ਤਾਂ ਇਸੇ ਰਜਿੰਦਰਾ ਹਸਪਤਾਲ 'ਚ ਹੁੰਦੇ ਸੀ।
ਹੂੰ ਬਿਲਕੁਲ।
ਉਦੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਕਿਉਂ ਨਾ ਬੋਲੇ ਕਿ ਆਪਣੀ ਪਾਰਟੀ ਦੇ ਸੀ?
ਜੀ ਹੂੰ
ਇਹ ਜਦੋਂ ਤਾਂ ਦੂਜੀ ਪਾਰਟੀ ਦਾ ਆਉਂਦਾ ਅੱਡੀਆਂ ਚੱਕ ਚੱਕ ਉਹਦੀ ਨਿੰਦਿਆ ਕਰਦਾ, ਜੇ ਆਪਦੇ ਵਾਲਾ ਆ ਜੇ ਅੱਖਾਂ ਬੰਦ ਕਰਕੇ ਪਿੱਠ ਕਰ ਲੈਂਦੇ ਨੇ।
ਹੂੰ
ਸੋ ਵਿਧਾਨ ਸਭਾ 'ਚ ਖੜ ਕੇ ਫਿਰ ਬਣਾ ਲਓ ਸਾਰਿਆਂ ਵਾਸਤੇ ਇੱਕੋ ਜਿਹਾ ਕਾਨੂੰਨ ਤੇ ਜੇਲ੍ਹ 'ਚ ਹੀ ਉਹ ਜਿਹੀਆਂ ਸਹੂਲਤਾਂ ਹਸਪਤਾਲਾਂ 'ਚ ਦੇ ਦਿਓ, ਆਮ ਲੋਕ ਉੱਥੇ ਚੱਕੀਆਂ 'ਚ ਰਹਿਣ ਤੇ ਤੁਸੀਂ ਖਾਸ ਬੰਦੇ ਹੋ।
ਜੀ, ਜੀ। ਹੂੰ
ਇਹ ਹੁਣ ਬਦਲਾਅ ਆਇਆ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ, ਫਿਰ ਜਸਵੰਤ ਸਿੰਘ ਗੱਜਣ ਮਾਜਰਾ ਵੀ ਉਹ ਸਹੂਲਤ ਕਿਉਂ ਨਾ ਲਵੇ?
ਜੀ ਜੀ। ਢਿੱਲੋਂ ਸਾਹਿਬ, ਵਾਤਾਵਰਨ ਮੰਤਰੀ ਨੇ ਦਿੱਲੀ ਦੇ ਗੋਪਾਲ ਰਾਏ, ਅੱਜ ਉਹਨਾਂ ਪ੍ਰੈਸ ਕਾਨਫਰੰਸ ਕੀਤੀ ਹੈ। ਕਹਿੰਦੇ ਕਿ ਸਾਡੇ ਜਿਹੜੇ ਮੰਤਰੀ ਸੀ, ਭਾਵੇਂ ਅਰਵਿੰਦ ਕੇਜਰੀਵਾਲ ਹੋਣ, ਮਨੀਸ਼ ਸਿਸੋਦੀਆ ਹੋਵੇ, ਭਾਵੇਂ ਸਤਿੰਦਰ ਜੈਨ, ਵਧੀਆ ਕੰਮ ਕਰਦੇ ਸੀ ਤੇ ਦਿੱਲੀ ਦੇ ਵਿੱਚ ਕੰਮ ਨਾ ਹੋਣ ਇਸ ਕਰਕੇ ਭਾਜਪਾ ਨੇ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਤਾ ਤੇ ਜਿਹੜੇ ਸਾਡੇ ਐਲਜੀ ਨੇ, ਲੈਫਟੀਨੈਂਟ ਗਵਰਨਰ, ਉਹ ਇਹ ਭੁੱਲ ਜਾਂਦੇ ਨੇ ਕਿ ਉਹ ਭਾਜਪਾ ਦੇ ਬੁਲਾਰੇ ਨਹੀਂਗੇ, ਸਾਡੇ ਉਪ ਰਾਜਪਾਲ ਨੇ, ਉਹਨਾਂ ਦੀ ਬੋਲੀ ਬੋਲਣ ਲੱਗ ਜਾਂਦੇ ਨੇ। ਜੀ।
ਦੇਖੋ, ਪਿਛਲੀ ਨਰਿੰਦਰ ਮੋਦੀ ਦੀ ਸਰਕਾਰ ਨੇ ਦਿੱਲੀ ਦੇ ਉਪ ਰਾਜਪਾਲ ਨੂੰ ਸ਼ਕਤੀਆਂ ਹੀ ਬਹੁਤ ਦੇਤੀਆਂ,
ਜੀ ਹੂੰ
ਲੋਕਾਂ ਦੇ ਚੁਣੇ ਹੋਏ ਬੰਦੇ ਨਹੀਂ।
ਜੀ।
ਇਹ ਗੱਲ ਤਾਂ ਗੋਪਾਲ ਰਾਏ ਦੀ ਠੀਕ ਹੈ, ਇਹ ਇਕੱਲੇ ਗੋਪਾਲ ਰਾਏ ਦੀ ਨਹੀਂ, ਬਹੁਤ ਸਾਰੇ ਗੈਰ ਭਾਜਪਾਈ ਰਾਜ।
ਜੀ। ਹੂੰ
ਅੱਜ ਜਗਦੀਪ ਧਨਖੜ ਸਾਹਿਬ ਨੇ ਬੀਬੀ ਮਮਤਾ ਬੈਨਰਜੀ ਨੂੰ ਕੰਡਿਆਂ ਵਾਲੇ ਕੀੜਿਆਂ ਵਾਲੇ ਭੌਣ ਤੋਂ ਘੱਟ ਲੰਘਾਇਆ।
ਜੀ।
ਜਿੱਥੇ ਜਿੱਥੇ ਗੈਰ ਭਾਜਪਾਈ ਸਰਕਾਰਾਂ ਨੇ ਆ ਮੁੱਖ ਮੰਤਰੀ ਭਗਵੰਤ ਮਾਨ ਦਾ ਸਾਡੇ ਰਾਜਪਾਲ ਸਾਹਿਬ ਨੇ ਬਨਵਾਰੀ ਲਾਲ ਪੁਰੋਹਿਤ, ਇਹਨਾਂ ਨਾਲ ਆਡਾ ਲੱਗੇ ਹੀ ਰਹਿੰਦਾ।
ਹੂੰ ਜੀ ਬਿਲਕੁਲ।
ਕਈ ਹੋਰ ਨੇ ਜਿੱਥੇ ਇਸ ਤਰ੍ਹਾਂ ਦਾ ਕੰਮ ਹੁੰਦਾ ਹੈ। ਪਰ ਮੈਂ ਨਾਲ ਗੋਪਾਲ ਰਾਏ ਸਾਹਿਬ ਨੂੰ ਵੀ ਪੁੱਛਣਾ ਚਾਹੁੰਦਾ, ਠੀਕ ਹੈ ਤੁਹਾਡਾ ਜਿਹੜਿਆਂ ਦੇ ਵਿੱਚ ਕੀਤਾ ਉਹ ਕਥਿਤ ਰੂਪ ਦੇ ਵਿੱਚ ਭ੍ਰਿਸ਼ਟਾਚਾਰ ਦਾ ਮਾਮਲਾ ਹੈ।
ਹੂੰ
ਦੂਜਾ, ਪਰ ਤੁਸੀਂ ਇਹ ਗੱਲ ਕਿਉਂ ਨਹੀਂ ਦੱਸਦੇ ਤੁਹਾਡੇ ਇਹਨਾਂ ਮੰਤਰੀਆਂ ਨੂੰ, ਵਿੱਚੇ ਕੇਜਰੀਵਾਲ, ਸਿਸੋਦੀਆ ਸਾਹਿਬ ਤੇ ਸਤਿੰਦਰ ਜੈਨ, ਇਹਨਾਂ ਨੂੰ ਜ਼ਮਾਨਤਾਂ ਕਿਉਂ ਨਹੀਂ ਮਿਲਦੀਆਂ?
ਜੀ ਜੀ ਹੂੰ ਬਿਲਕੁਲ।
ਤੁਸੀਂ ਵਕੀਲ ਵੀ ਬਹੁਤ ਵੱਡੇ ਰੱਖੇ, ਉਹਨਾਂ ਨੂੰ ਰਾਜ ਸਭਾ 'ਚ ਭੇਜਣ ਦੀ ਵੀ ਤਿਆਰੀ ਕਰ ਰਹੇ ਸੀ, ਜਿਹੜਾ ਸਵਾਤੀ ਮਾਲੀਵਾਲ ਨਾਲ ਪੰਗਾ ਲਿਆ ਕਿ ਸਵਾਤੀ ਮਾਲੀਵਾਲ ਤੋਂ ਅਸਤੀਫਾ ਦਵਾ ਦਿਓ, ਅਭਿਸ਼ੇਕ ਮਨੂ ਸਿੰਘਵੀ ਨੂੰ ਰਾਜ ਸਭਾ ਵਾਸਤੇ ਚੁਣ ਲਓ।
ਹੂੰ ਜੀ ਜੀ।
ਸੋ ਦੋਨੇ ਪਾਸਿਆਂ ਦੀਆਂ ਗੱਲਾਂ ਨੇ। ਮੈਂ ਇਹ ਸਮਝਦਾ ਕਿ ਅਸਲੀਅਤ ਰਾਜਪਾਲ ਤੇ ਸਰਕਾਰਾਂ, ਬਹੁਤ ਸਾਰੇ ਤਾਂ ਇਹ ਵੀ ਕਹਿ ਚੁੱਕੇ ਨੇ ਕਿ ਇਹ ਰਾਜਪਾਲ ਤਾਂ ਬਿਲਕੁਲ ਇੱਕ ਕਿਸਮ ਦੇ ਭਾਰ ਨੇ, ਅਦਰਵਾਈਜ਼ ਇਹਨਾਂ ਦਾ ਕੰਮ ਕੋਈ ਨਹੀਂ।
ਹੂੰ ਹੂੰ
ਸੋ ਹੁਣ ਆਪਾਂ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਕੁੱਲ ਮਿਲਾ ਕੇ ਅੱਗੇ ਗੱਲਬਾਤ ਕੀ ਵਾਪਰਦੀ ਹੈ।
ਜੀ ਜੀ। ਢਿੱਲੋਂ ਸਾਹਿਬ, ਮਹਾਰਾਣੀ Preneet Kaur ਪਟਿਆਲਾ ਤੋਂ ਹਾਰ ਗਏ ਤੇ ਰਵਨੀਤ Bittu ਲੁਧਿਆਣਾ ਤੋਂ ਹਾਰ ਗਏ, ਪਰ ਫਿਰ ਵੀ ਰਵਨੀਤ Bittu ਨੂੰ ਰਾਜ ਮੰਤਰੀ ਦਾ ਅਹੁਦਾ ਮਿਲਿਆ ਤੇ ਮਹਾਰਾਣੀ Preneet Kaur ਨੇ ਵਧਾਈ ਦਿੱਤੀ ਹੈ। ਕਹਿੰਦੇ ਕਿ ਮੈਨੂੰ ਪੂਰੀ ਉਮੀਦ ਹੈ ਜੋਸ਼ ਤੇ ਉਤਸ਼ਾਹ ਦੇ ਨਾਲ ਸੇਵਾ ਕਰਨਗੇ ਤੇ ਜਿਹੜਾ ਸੁਪਨਾ ਹੈ ਭਾਜਪਾ ਦਾ ਵਿਕਸਿਤ ਭਾਰਤ, ਉਸ ਏਜੰਡੇ ਤੇ ਸਖਤ ਮਿਹਨਤ ਕਰਨਗੇ। ਜੀ।
ਬੀਬੀ Preneet Kaur ਉਸੇ ਪਾਰਟੀ 'ਚ ਨੇ ਜਿਹੜੇ 'ਚ ਰਵਨੀਤ Bittu ਵੀ ਚਲਿਆ ਗਿਆ।
ਜੀ।
ਪਹਿਲਾਂ ਵੀ ਇੱਕੋ ਪਾਰਟੀ ਕਾਂਗਰਸ ਦੇ ਵਿੱਚ ਸਨ।
ਜੀ।
ਸ਼੍ਰੀਮਤੀ Preneet Kaur ਦਾ ਇੱਕ ਸਿਪਾਹ ਸਲਾਰ ਹੈ ਸਭ ਤੋਂ ਵੱਧ ਸਾਬਕਾ ਮੇਅਰ ਸੰਜੀਵ Bittu, ਉਹ ਤਾਂ ਬੀਬੀ ਜੀ ਨਾਲੋਂ ਵੀ ਕਾਹਲਾ ਨਿਕਲਿਆ।
ਜੀ। ਹੂੰ
ਉਹ ਤਾਂ ਪਰਸੋਂ ਜਾ ਕੇ ਰਵਨੀਤ Bittu ਨੂੰ ਬੁੱਕਾ ਵੀ ਦੇ ਆਇਆ ਸੀ, ਗੁਲਦਸਤਾ ਦੇ ਆਇਆ ਸੀ।
ਜੀ, ਹੂੰ
ਸੋ ਇਸ ਵੇਲੇ ਉਹ ਇੱਕੋ ਪਾਰਟੀ ਦੇ ਵਿੱਚ ਨੇ। ਬਿਹਤਰ ਤਰੀਕਾ ਤਾਂ ਇਹ ਕੋਈ ਵੀ ਬਣੇ, ਜਦੋਂ ਕੋਈ ਮੰਤਰੀ ਬਣ ਜੇ, ਜਦੋਂ ਬੀਬੀ Preneet Kaur ਮੰਤਰੀ ਸੀ, ਉਹ ਇਕੱਲੇ ਪਟਿਆਲੇ ਦੇ ਨਹੀਂ ਸੀ, ਉਹ ਪੂਰੇ ਭਾਰਤ ਦੇ ਮੰਤਰੀ ਸੀ।
ਜੀ, ਜੀ, ਹੂੰ ਜੀ,
ਅੱਜ ਰਵਨੀਤ Bittu ਵੀ ਪੂਰੇ ਭਾਰਤ ਦਾ ਮੰਤਰੀ ਹੈ। ਜੇ ਕੱਲ੍ਹ ਨੂੰ ਇਹ ਕਿ ਇਹ ਭਾਜਪਾ ਦਾ ਮੰਤਰੀ ਹੈ, ਨਹੀਂ, ਹੁਣ ਉਹ ਪੂਰੇ ਭਾਰਤ ਦਾ ਮੰਤਰੀ ਹੈ।
ਹੂੰ ਜੀ,
ਤੇ ਜੇ Preneet Kaur ਹੋਰਾਂ ਨੇ ਉਹਨਾਂ ਨੂੰ ਵਧਾਈ ਦਿੱਤੀ ਹੈ, ਉਹਨਾਂ ਨੂੰ ਕਿਹਾ ਕਿ ਕੰਮ ਚੰਗਾ ਕਰਕੇ ਦਿਖਾਓ, ਇਹ ਸ਼ਿਸ਼ਟਾਚਾਰ ਹੋਣਾ ਚਾਹੀਦਾ, ਇਹਦੇ ਵਿੱਚ ਰਾਜਨੀਤੀ ਤੋਂ ਇਹਨੂੰ ਪਰੇ ਰੱਖਿਆ ਜਾਣਾ ਚਾਹੀਦਾ ਜੀ।
ਜੀ। ਢਿੱਲੋਂ ਸਾਹਿਬ, ਪ੍ਰੋਗਰਾਮ ਦਾ ਸਮਾਂ ਹੋ ਗਿਆ ਹੈ। ਸਾਡੇ ਨਾਲ ਆਪਣੇ ਕੀਮਤੀ ਵਿਚਾਰ ਪੇਸ਼ ਕਰਨ ਵਾਸਤੇ ਤੇ ਇਹਨਾਂ ਖਬਰਾਂ ਉੱਤੇ ਸਹੀ ਤੇ ਸਟੀਕ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਉਣ ਵਾਸਤੇ ਤੁਹਾਡਾ ਬਹੁਤ-ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ, ਸ਼ੁਕਰੀਆ।
ਦਰਸ਼ਕੋ, ਤੁਹਾਡਾ ਵੀ ਬਹੁਤ ਸ਼ੁਕਰੀਆ। ਸਾਡੇ ਇਸ ਪ੍ਰੋਗਰਾਮ ਨੂੰ ਤੁਸੀਂ ਰੋਜ਼ਾਨਾ ਬਹੁਤ ਪਿਆਰ ਦਿੰਦੇ ਹੋ। ਤੁਹਾਡੇ ਕਮੈਂਟ ਸਾਡੇ ਲਈ ਬਹੁਤ ਮਹੱਤਵਪੂਰਨ ਹੁੰਦੇ ਨੇ ਤੇ ਆਸ਼ਾ ਕਰਦੇ ਹਾਂ ਇਸੇ ਤਰ੍ਹਾਂ ਹੀ ਇਸ ਪ੍ਰੋਗਰਾਮ ਨੂੰ ਤੁਸੀਂ ਪਿਆਰ ਤੇ ਸਨੇਹ ਦਿੰਦੇ ਰਹੋਗੇ। ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਨਾਲ। ਸਤਿ ਸ਼੍ਰੀ ਅਕਾਲ।